ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਸਵੇਰੇ ਚੋਪੜਾ ਹਸਪੀਟਲ ਭਿੱਖੀਵਿੰਡ ਅਤੇ ਸੈਂਟ ਕਬੀਰ ਸਕੂਲ ਦਾਸੂਵਾਲ ਵਿਖੇ ਚੱਲੀ ਗੋਲੀ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਹਰਕਤ ਵਿੱਚ ਆਉਣ ਤੋਂ ਬਾਅਦ ਪਿੰਡ ਰਾਮਖਾਰਾ ਦੀ ਇੱਕ ਮੋਟਰ ਤੇ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ, ਜਿਸ ਵਿੱਚ ਚਾਰ ਬਦਮਾਸ਼ ਜ਼ਖਮੀ ਹੋਣ ਦਾ ਪਤਾ ਲੱਗਾ। ਇਹਨਾਂ ਚਾਰਾਂ ਨੂੰ ਤੁਰੰਤ ਇੱਕ ਸੌ ਅੱਠ ਐਂਬੂਲੈਂਸ ਤੇ ਸਿਵਲ ਹਸਪਤਾਲ ਪੱਟੀ ਵਿਖੇ ਦਾਖਲ ਕਰਾਇਆ ਗਿਆ। ਇਸ ਸੰਬੰਧੀ ਐਸਐਸਪੀ ਸ਼੍ਰੀਮਤੀ ਰਵਜੋਤ ਕੌਰ ਗਿੱਲ ਜਾਣਕਾਰੀ ਦਿੰਦੇ ਹੋਏ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕੀ ਸਾਰਾ ਮਾਮਲਾ ਹੋਇਆ, ਕਿਸ ਤਰੀਕੇ ਨਾਲ ਟ੍ਰੇਸ ਹੋਇਆ?
ਜੀ, ਅੱਜ ਤਰਨਤਾਰਨ ਵਿਖੇ ਦੋ ਫਾਇਰਿੰਗ ਇੰਸੀਡੈਂਟਸ ਹੋਏ ਸੀਗੇ। ਸਭ ਤੋਂ ਪਹਿਲਾਂ ਤਕਰੀਬਨ ਸਾਢੇ ਕੁ ਨੌ ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਅ, ਦਾ ਕਲੀਨਿਕ ਹੈਗਾ ਭਿੱਖੀਵਿੰਡ ਵਿਖੇ, ਅ, ਉਹਨਾਂ ਦੇ ਅ, ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਤੇ ਕਿਸੇ ਨੂੰ ਇੰਜਰੀ ਨਹੀਂ ਆਈ, ਪਰ ਉਹਨਾਂ ਦਾ ਜੋ ਕੇਸ ਸੀਗਾ ਉਹਦੇ 'ਚ ਪ੍ਰਭ ਦਾਸੂਵਾਲ ਵੱਲੋਂ ਉਹਨਾਂ ਨੂੰ ਐਕਸਟੋਰਸ਼ਨ ਕਾਲ ਆਈ ਹੋਈ ਸੀ, ਜਿਹਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀਗੀ। ਉਸ ਤੋਂ ਬਾਅਦ ਸਾਢੇ ਗਿਆਰਾਂ ਵਜੇ ਜਿਹੜਾ ਹੈਗਾ ਸੇਂਟ ਕਬੀਰ ਕਨਵੈਂਟ ਸਕੂਲ ਹੈ ਜਿਹੜਾ ਸਦਰ ਪੱਟੀ 'ਚ ਹੈ, ਅ, ਇੱਥੇ ਅ, ਇਹਦੇ ਗੇਟ ਦੇ ਸਾਹਮਣੇ ਫਾਇਰਿੰਗ ਕੀਤੀ ਗਈ। ਅ, ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਜਿਹੜੀ ਪੁਲਿਸ ਪਾਰਟੀ ਹੈ ਉਸਨੇ ਬਹੁਤ ਹੀ ਬਹਾਦਰੀ ਅਤੇ ਸੂਝ-ਬੂਝ ਨਾਲ ਫੋਲੋ ਕਰਦੇ ਕਰਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਇੱਕ ਗੁਰਸਾਹਿਬ ਸਿੰਘ ਹੈ, ਜੋ ਕਿ ਪ੍ਰਭ ਦਾਸੂਵਾਲ ਦਾ ਬੜਾ ਕਲੋਜ਼ ਐਸੋਸੀਏਟ ਵੀ ਹੈ ਅਤੇ ਅ, ਨਜ਼ਦੀਕੀ ਰਿਸ਼ਤੇਦਾਰ ਵੀ ਹੈ, ਉਹਦੇ ਘਰ ਨੂੰ ਘੇਰਾ ਪਾਇਆ। ਅ, ਪੁਲਿਸ ਨੇ ਅ, ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵਾਰਨਿੰਗਸ ਦਿੱਤੀਆਂ, ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲ ਵੈਪਨਸ ਹੈਗੇ ਨੇ, ਕਿ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿਓ, ਪਰ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਣੇ ਨੇ ਜੋ ਅ, ਇਹਨਾਂ ਦੇ ਕਲੋਜ਼ ਐਸੋਸੀਏਟਸ ਨੇ, ਗੁਰਗੇ ਨੇ ਜੋ ਇਹਨਾਂ ਦੇ, ਉਹ ਇੰਜਰ ਹੋਏ ਅਤੇ ਦੋ ਬੰਦੇ ਅ, ਜਿਹੜੇ ਨੇ ਅ, ਉਹ ਮੌਕੇ ਤੋਂ ਫਰਾਰ ਹੋਏ। ਜ਼ਿਆਦਾ ਵੀ ਹੋ ਸਕਦੇ ਨੇ, ਇਹਦਾ- ਇਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਅ, ਇਹਨਾਂ ਚਾਰਾਂ ਦੇ ਜੀ ਇਹਨਾਂ ਚਾਰਾਂ ਦੇ ਨਾਮ ਹਨ ਰਣਦੀਪ ਸਿੰਘ, ਗੁਰਜੰਟ ਸਿੰਘ, ਜਗਸੀਰ ਸਿੰਘ ਅਤੇ ਮਲਕੀਤ ਸਿੰਘ। ਮੌਕੇ ਤੋਂ ਅ, ਤਿੰਨ ਨੇ ਜਿਹੜੇ ਵੈਪਨ ਰਿਕਵਰ ਕੀਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਅ, ਅ, ਝੋਨਾ ਖੜਾ ਜੀ, ਵੈਪਨਸ ਦੀ ਭਾਲ ਜਾਰੀ ਹੈ। ਹੋ ਸਕਦਾ ਹੈ, ਸਾਨੂੰ ਉਮੀਦ ਹੈ ਕਿ ਹੋਰ ਵੈਪਨਸ ਦੀ ਵੀ ਰਿਕਵਰੀ ਹੋਵੇ। ਤੇ ਇੱਕ ਪਿਸਟਲ ਤੀਹ ਬੋਰ ਅਤੇ ਦੋ rifles twelve bore and three hundred fifteen bore, ਇਹਨਾਂ ਦੀ ਮੌਕੇ ਤੋਂ ਮੌਕੇ ਤੋਂ ਇਹਨਾਂ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ। ਜਿਹੜੇ ਇੰਜਰਡ ਨੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਅ, ਕਾਨੂੰਨ ਮੁਤਾਬਿਕ ਐਫ ਆਈ ਆਰ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।